ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ Akash.ajnala Singh. ਆਸ ਕਰਦਾ ਹਾਂ ਤੁਸੀਂ ਸਭ ਠੀਕ ਹੋਵੋਗੇ। ਤੇ ਅੱਜ ਦਾ ਜਿਹੜਾ ਲਾਸਟ ਪਾਰਟ ਆ ਆਨੰਦਪੁਰ ਸਾਹਿਬ ਦਾ ਹੋਲਾ ਮਹੱਲਾ ਜਿਹੜਾ ਮਨਾਉਣ ਚੱਲੇ ਆ, ਉਹ ਅੱਜ ਜੋ ਤੁਸੀਂ ਉਡੀਕ ਰਹੇ ਸੀ ਉਹ ਦਿਨ ਅੱਜ ਆ ਚੁੱਕਾ ਹੈ। ਤੇ ਇਸ ਨੂੰ ਵੇਖਦਿਆਂ ਸਾਰ ਇੱਕ ਗੁਰਦੁਆਰਾ ਸਾਹਿਬ ਹੈ ਜਿਹੜਾ ਭੰਬੋਰ ਸਾਹਿਬ, ਉਸ ਤੋਂ ਬਾਅਦ ਅਸੀਂ ਆਨੰਦਪੁਰ ਸਾਹਿਬ ਜਾਵਾਂਗੇ। ਚਲੋ ਅਸੀਂ ਭੰਬੋਰ ਸਾਹਿਬ ਜਾਣ ਤੋਂ ਪਹਿਲਾਂ ਹੁਣ ਆਏ ਆ ਦਰਿਆ ਦੇ ਕਿਨਾਰੇ। ਇੱਕ ਬਾਬੇ ਕਹਿਣ ਤੇ ਦੇ ਆ ਜਾਣਾ ਦੂਜੀ ਸਾਈਡ ਤੇ ਜਾਣਾ, ਉਧਰ ਪਰਲੀ ਸਾਈਡ, ਪਰਲੇ ਕਿਨਾਰੇ। ਵੇਖੋ ਹੁਣ ਇਹਦਾ ਤੇ ਇਰਾਦੇ ਕੀ ਆ, ਜੇ ਜਾਣਾ ਤੇ ਠੀਕ ਹੈ, ਨਹੀਂ ਜਾਣਾ ਤੇ ਫਿਰ ਨਹੀਂ ਠੀਕ ਹੈ। ਇਹ ਘਾਟ ਆ ਭੰਬੋਰ ਸਾਹਿਬ ਦੇ ਲਾਗੇ, ਚੱਲੇ ਜਾ ਕੇ। ਭੰਬੋਰ ਸਾਹਿਬ ਪਹੁੰਚ ਗਏ ਅਸੀਂ। ਇਥੋਂ ਦਾ ਇਤਿਹਾਸ ਤੇ ਤੁਹਾਨੂੰ ਪਤਾ ਹੀ ਹੋਊਗਾ ਵੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇੱਥੇ ਚੌਪਈ ਸਾਹਿਬ ਜੀ ਦੀ ਰਚਨਾ ਕੀਤੀ ਸੀ, ਚੌਪਈ ਸਾਹਿਬ। ਆ ਜਾਂਦਾ।
ਏ ਏ ਏ
ਤੇਰੇ ਫੇਰੇ ਹੋਏ ਉੱਥੋਂ ਦੀ ਮੋਹਰ ਚਾਹੀਦੀ ਬਾਬੇ ਦੀ।
ਆਵਾ
ਤੇ ਨੈਰੀ ਸਰਟੀਫਿਕੇਟ ਮੇਰਾ ਉੱਥੇ ਗੁਰਦੁਆਰੇ ਦੀ ਮੋਹਰ।
ਜਕਾਰਾ ਜਾਵੇ, ਨਿਹਾਲ ਹੋ ਜਾਵੇ, ਸੰਤ ਜਰਨੈਲ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹੂੰ, ਨਾਈਸ ਘੈਂਟ।
ਪਹੁੰਚ ਗਏ ਜੀ ਭੰਬੋਰ ਸਾਹਿਬ ਗੁਰਦੁਆਰਾ।
ਇੱਥੋਂ ਦਾ ਇਤਿਹਾਸ ਕੀ ਹੁਣ ਥੋੜਾ ਜਿਹਾ ਮੈਂ ਚਾਨਣਾ ਨਾ ਪਾਵਾਂ ਮਾੜਾ ਜਿਹਾ।
ਇੱਥੇ ਇੱਥੇ ਹਾਂ, ਪਾਓ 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 ਪਾਓ।
ਪਾਓ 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 ਪਾਓ।
ਇਹ ਇੱਥੇ ਜਿਹੜਾ ਆਪਾਂ ਚੌਪਈ ਸਾਹਿਬ ਦਾ ਪਾਠ ਕਰਦੇ ਆ, ਇੱਥੇ ਮਹਾਰਾਜ ਨੇ ਉਚਾਰਨ ਕੀਤਾ ਸੀ ਇੱਥੇ ਚੌਪਈ ਸਾਹਿਬ ਦਾ, ਭੰਬੋਰ ਸਾਹਿਬ ਗੁਰਦੁਆਰਾ।
ਹਾਂਜੀ ਜੀ ਜੀ।
ਦਸਵੇਂ ਪਾਤਸ਼ਾਹ ਜੀ ਨੇ ਚੌਪਈ ਸਾਹਿਬ ਦਾ ਇੱਥੇ ਮਤਲਬ ਕਿ ਜੋ ਪਾਠ ਸੀ ਉਹ ਉਚਾਰਨ ਕੀਤਾ ਸੀ। ਬਾਕੀ ਹੁਣ ਇਹ
ਅਕਾਲ।
ਚੌਪਈ ਸਾਹਿਬ ਦੀ ਚਾਰਨਾ ਆਈ ਇੱਥੇ ਹੁਣ।
ਅਹ, ਚੌਪਈ ਸਾਹਿਬ
ਤੇ ਸਾਰੇ ਸਿੰਘਾਂ ਨੂੰ ਬੇਨਤੀ ਹੈ, ਚੌਪਈ ਸਾਹਿਬ ਦਾ ਪਾਠ ਜ਼ਰੂਰ ਕਰਨਾ ਜੀ ਇੱਥੇ। ਮੈਂ ਤੱਕ ਕਦੇ ਨਹੀਂ ਕੀਤਾ, ਔਖਾ ਹੁੰਦਾ।
ਸੌਖਾ ਹੁੰਦਾ।
ਜਪਜੀ ਸਾਹਿਬ ਤੇ ਵੀ ਕੀਤਾ ਆ, ਰਹਿਰਾਸ ਸਾਹਿਬ ਵੀ ਕੀਤਾ ਆ। ਰਹਿਰਾਸ ਸਾਹਿਬ ਦੇ ਵਿੱਚ ਕੀਤਾ।
ਚਲੋ ਜੀ, ਅਸੀਂ ਕਰਦੇ ਹਾਂ ਇੱਥੇ ਹੀ ਅੰਦਰ ਜਾ ਕੇ ਬਣਾਵਾਂਗੇ ਵਲੋਗ ਥੋੜਾ ਜਿਹਾ।
ਕੀ ਗੱਲ ਆ?
ਨਹੀਂ ਏਦਾਂ ਕਰ।
ਇੱਕ ਦੋ ਵੀ ਨਹੀਂ ਮਿਲਦਾ।
ਅਸੀਂ ਦਰਸ਼ਨ ਕਰਕੇ ਭੰਬੋਰ ਸਾਹਿਬ ਦੇ ਤੇ ਹੁਣ ਚੱਲੇ ਹਾਂ ਆਨੰਦਪੁਰ ਸਾਹਿਬ ਨੂੰ। ਤੇ ਅੱਜ ਮੇਰੀ ਪੱਗ ਨਹੀਂ ਸਹੀ ਬੱਝੀ ਯਾਰ, ਚਲੋ ਕੋਈ ਨਾ, ਜਾਂਦੇ ਹਾਂ, ਕਰਾਉਂਦੇ ਤੁਹਾਨੂੰ ਦਰਸ਼ਨ।
ਕੀ ਕਰਾਂ? ਅੱਛਾ, ਪੱਗਾਂ ਵਾਲੇ ਸੋਹਣੇ ਸਰਦਾਰ ਸੋਹਣੇ ਲੱਗਦੇ ਆ, ਸੋਹਣੇ ਥੋੜੀ।
ਜੇ ਹਿਸਾਬ ਨਾਲ ਗੱਡੀਆਂ
ਆ ਵਾ।
ਪੂਰਾ ਪੂਰਾ ਰੰਗੋ ਰੰਗ ਪ੍ਰੋਗਰਾਮ ਹੁੰਦਾ ਉੱਥੇ।
ਆਪਾਂ ਲੇਟ ਹੋ ਗਏ, ਆਪਾਂ ਨੂੰ ਦਸ ਵਜੇ ਉੱਥੇ ਚਾਹੀਦਾ ਹੈ ਨਾ।
ਹਾਂ,
ਲੱਗ ਨਿਕਲ ਮਹੱਲਾ ਥੋੜੀ ਨਿਕਲਿਆ ਨਾ ਇਹ।
ਨਿਕਲ ਗਿਆ ਹੋਣਾ ਗਿਆਰਾਂ ਗਿਆਰਾਂ ਵਜੇ ਨਿਕਲਦਾ ਹੁੰਦਾ।
ਮਹੱਲਾ ਨਿਕਲ ਗਿਆ ਨਾ।
ਕੱਲੇ ਕੱਲੇ ਖਾਵਾਂਗੇ ਹੁਣ ਕੁੜੀਏ ਚੀਜੀ।
ਫਿਰ ਅੱਗੇ ਜਾਂ ਤੇ ਗੱਡੀਆਂ ਲਾਈਆਂ ਇੱਥੇ। ਹੁਣ ਜਾਵਾਂਗੇ ਪੈਦਲ ਯਾਤਰਾ ਨਾਲ ਸਾਡੇ ਤੇ ਝੋਟਾ ਆ ਬਾਸੀਆ ਲੈਂਦਾ ਹੋਇਆ। ਇੰਨੀ ਖੁਸ਼ੀ ਆ ਹੋਲੇ ਮਹੱਲੇ ਤੇ ਆਉਣ ਦੀ, ਨੱਚੀ ਜਾਂਦਾ ਮੁੰਡਾ।
ਜੈਕਟ ਪਾ ਲਈ, ਠੰਡ ਬੜੀ ਹੋ ਗਈ। ਜੈਕਟ ਪਾਉਣੀ ਮੋਟੇ?
ਵਾ ਪਾ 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 ਹਾਂ।
ਇਹ ਚ ਤਾਰੀ ਪਏ ਆ ਵੀ ਰੰਗੋ ਰੰਗ ਐ ਕਰਕੇ ਵੀ ਇੱਕ ਨਿਸ਼ਾਨੀ ਦੀ ਤੌਰ ਤੇ ਜਿਹੜੇ ਰੰਗ ਆ ਉਹ ਲਾਏ ਜਾਣ। ਤੇ ਵੇਖ ਸਕਦੇ ਆ ਅੱਗੇ ਅੱਗੇ ਹੀ ਜਾਂਦੇ ਆ ਸਾਰੀਆਂ ਨਹੀਂ ਆ ਜਿਹੜੇ ਚਿੱਟੇ ਕੁੜ ਇਹ ਇਹ ਚਿੱਟੇ ਕੁ- ਕੁੜਤੇ ਨਹੀਂ ਰਹਿਣੇ, ਰੰਗ ਬਰੰਗੇ ਹੋਏ ਨੇ ਆ। ਇਹ ਆਪਣੇ ਚਾਚਾ ਜੀ।
ਉਹ ਫੋਨ ਕਿਹਦਾ ਪਿਆ ਆ? ਮੇਰਾ ਏ।
ਆ ਐਨਕ ਕੱਢ ਲੈ ਯਾਰ, ਇੱਧਰ ਪਈ ਓ। ਸਤਿ ਸ੍ਰੀ ਅਕਾਲ ਦੀਪ, ਇਹ ਮੇਰੇ ਵਾਸਤੇ ਵੀ ਕੱਢ ਦੇ ਇੱਕ ਕੱਲ ਵਾਲੀ। ਵੇਖਦੇ ਆ ਹੋਰ। ਹਾਂ ਲੈ ਲੈ ਰੰਗ ਖੋਲਦੇ ਲੱਗੇ ਮੁੰਡੇ।
ਬਾਬਾ ਜੀ ਗੁਲਾਲ ਹੈ।
ਇਹ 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 ਹੋਰ ਰੰਗ ਲੈ ਕੇ ਤੇ ਫਿਰ ਤੁਰਾਂਗੇ ਆਪਾਂ। ਇੱਧਰ ਪੈ ਹੀ ਜਾਣੇ ਆ ਕਿਤੇ ਨਾ ਕਿਤੇ, ਉਹ ਰੰਗ ਪੈ ਜਾਣੇ ਹੁਣ।
ਆਪਣਾ ਰੰਗ ਲਿਆਂਦਾ ਏ।
ਉਹ ਕਾਲ ਚਾਚੇ ਨੇ ਵੀ ਰੰਗ ਲੈ ਲਿਆ।
ਸ਼ਾਸਤਰ ਸ਼ਾਸਤਰ
ਚਾਚਾ ਅਸਤਰ ਥੋੜੀ ਕਾਲ।
ਆਪਣੀ ਲਗਾਈ ਬਣਾਣੀ ਤੇ ਕਿਸੇ ਦੀ। ਬਾਬਾ ਭਾਰੀਆਂ ਨੂੰ ਬੰਦੋ, ਗੱਡੀ ਆਡੀ ਲਾਗੇ ਰੇ, ਇੱਥੇ ਲੱਗਦਾ ਵਿਹਲਾ ਹੀ ਏ, ਗੱਡੀ ਆਡੀ ਲਾਗੇ ਰੱਖੀ ਏ। ਹਾਂ, ਸਾਡਾ ਵਿਹਲਾ ਹੀ ਹੈ, ਇਹ ਕਾਹਦੇ ਲਈ ਆ?
ਸਰੀਰ ਤੋਂ ਅੱਗੇ ਨਹੀਂ ਗੱਡਿਆਂ ਨੂੰ ਆਉਣ ਦੇਣਾ। ਤੇ ਚਾਚਾ ਜੀ
ਅਗਲਾ ਟ੍ਰੈਫਿਕ ਜਦੋਂ ਤੁਰਦਾ ਹੈ, ਫਿਰ ਇਹ ਪਿੱਛੋਂ ਗੱਡੀਆਂ ਬੈਰੀਕੇਡ ਖੋਲਦੇ, ਫਿਰ ਗੱਡੀਆਂ ਅੱਗੇ ਜਾਂਦੀਆਂ ਨੇ। ਸੋ ਵਧੀਆ ਉਪਰਾਲਾ ਹੈ ਜੋ ਇਹਨਾਂ ਕੀਤਾ ਹੈ, ਰਸ਼ ਤੋਂ ਬਚਾਅ, ਇੱਕ ਇੱਕ ਜੋ ਸੰਗਤ ਦਰਸ਼ਨ ਮੇਲੇ ਕਰਨ ਆਉਂਦੀ, ਵਧੀਆ ਦਰਸ਼ਨ ਮੇਲੇ ਹੋ ਜਾਂਦੇ ਆ। ਤੁਸੀਂ ਬਾਬਾ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਬਾਬਾ ਜੀ, ਐਤਕੀ ਜਿਹੜਾ ਪ੍ਰਬੰਧ ਕੀਤਾ ਨਾ ਪ੍ਰਸ਼ਾਸਨ ਨੇ ਟ੍ਰੈਫਿਕ ਦਾ, ਬਹੁਤ ਹੀ ਜ਼ਿਆਦਾ ਵਧੀਆ ਆ, ਅੱਗੇ ਨਾਲੋਂ ਬਹੁਤ ਹੀ ਜ਼ਿਆਦਾ ਫਰਕ ਆ ਤੇ ਅਗਲੀ ਵਾਰੀ ਨਾ ਇਹਦੇ ਨਾਲੋਂ ਵੀ ਵਧੀਆ ਕਰਨਾ, ਹੋਰ ਮੈਨੂੰ ਪਤਾ ਆ।
ਅਗਲੀ ਵਾਰ ਤੋਂ ਇਹਨਾਂ ਇਹਨਾਂ ਨੂੰ ਜਿਪ ਲਾਈਨ ਕਰਨੀ ਚਾਹੀਦੀ ਹੈ, ਇੱਥੋਂ ਸਿੱਧੀਆਂ ਤਾਰਾਂ ਪਾ ਕੇ ਸਿੱਧੀਆਂ ਉੱਥੇ ਦਰਬਾਰ ਦੇ ਅੰਦਰ ਸਿੱਧੇ ਜਾ ਕੇ ਉੱਥੇ ਪ੍ਰਵੇਸ਼ ਹੋਵੇ।
ਇਹ ਕੱਟ ਦਿੱਤਾ ਜਾਵੇ ਆ ਜਾ।
ਓ ਕਾਲ
ਮਾਤਾ ਉਧਰ ਦੇ ਵੀਹ ਰੁਪਈਆ ਇਹਦੇ ਉਧਰ। ਹਾਂਜੀ ਹਾਂਜੀ ਹਾਂਜੀ, ਤਾਰਾਂ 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 ਪੈਣ ਲੱਗਿਆ। ਹਲੇ ਗੇਟ ਆਇਆ ਸੀ ਅਜੇ ਵੇਲਾ ਗੇਟ ਨੂੰ ਕਿੰਨਾ ਆ।
ਐਨਕਾਂ ਲੈ ਕੇ ਆਉਣੀਆਂ ਨਾਲ।
ਆ ਨਹੀਂ ਆ ਓਏ, ਆ ਗੱਲ ਗਲਤ ਆ, ਦੋ ਅੱਛਰ ਆਈ।
ਕਰਾਉਣ ਲੱਗਾ ਹੁਣ ਮੈਂ।
ਤਾਂ ਨੂੰ ਡਾਕ ਪਏ, ਔਖਾ ਨਾ ਮਾਰਿਓ।
ਵਧੀਆ ਲਬੇੜਨਗੇ ਬੜਾ ਹੀ।
ਉਹ ਲਿਪੜ ਕੇ ਲੈ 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 ਲੈ।
ਆਈ ਨਹੀਂ ਹੁੰਦੇ, ਆ ਗੱਲ ਗਲਤ ਆ ਯਾਰ।
ਗਲਤ ਆ, ਰੁਕ ਜਾ।
ਉਹ ਜਾ, ਉਹ ਗੱਲਾਂ ਤੁੱਕੀ ਜਾਂਦਾ। ਮੈਂ
ਪੰਨੂ ਨੇ ਪੰਨੂ ਨੇ ਵੇਲਾ ਫਿਰ ਮੱਕੇ ਹੋਣੇ ਬੜੇ ਯਾਰ।
ਲੈ ਲਾ।
ਪਾਣੀ ਦਾ ਝੋਲਾ ਮਾਰ।
ਬਹੁਤ ਮਾੜਾ ਜਿਹਾ ਲੱਗਾ, ਸਾਰਾ ਮੂੰਹ ਨਹੀਂ ਲੱਗਾ। ਮਾਫ ਮਾਫ ਕਰ। ਇੱਧਰ ਨੀਲਧਾਰੀ ਕੌਮ ਬਣਾ ਉਹ ਉਧਰ ਵੇ ਮਗਰ ਉਹਨਾਂ ਲੈ ਬਾਤ ਯਾਰ ਸੱਕੇ ਜੇ ਨੀਲਧਾਰੀ ਕੌਮ।
ਲਾ ਦੇ ਯਾਰ, ਲਾ ਦੇ ਮੋਟਿਆ, ਲਾ ਦੇ।
ਲਾ ਮੋਟੇ ਰੰਗ।
ਹੋ ਹੈਪੀ।
ਇੱਧਰ ਵੇ ਕਿੱਥੇ ਪਾਇਆ।
ਲੈ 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 ਲੈ।
ਆ ਕਰ ਇੱਧਰ, ਪਾਣੀ ਬੜੀ ਖਾਂਦਾ।
ਇਧਰ ਬਾਬਾ ਜੀ, ਮੇਰੇ ਘਰੇ ਰੰਗ ਨਹੀਂ ਲਾਇਆ, ਮੈਂ ਆਪੇ ਲਾ।
ਹਲੇ ਉਹ ਅੱਛਾ, ਹਲੇ ਹੋਰ ਵੀ ਬੰਦੇ ਹੈਗੇ ਆਪਣੇ ਜਿਹੜੇ ਮਗਰ ਤੇ ਆਪਣੇ ਚਾਚਾ ਜੀ ਐਨਕਾਂ ਲਾ ਕੇ ਸੰਤ- ਸੰਤਰੇ ਹੀ ਖਾਈ ਜਾਣ ਡੇ, ਸੰਤਰੇ ਹੀ ਖਾਈ ਜਾਣ ਡੇ।
ਅਰੇ ਉਹ ਰਾਹ ਦੇ। ਗੱਦਾਰੀ ਕੀਤੀ ਨਾ ਦੇਸ਼ ਦਰੋਹੀਓ,
ਮੋਟੇ ਦੇ ਪਾ ਕੇ ਨਾ ਉਂਗਲ ਮੂੰਹ 'ਚ ਹਰੇ ਰੰਗ ਦੇ।
ਜਿਹੜੀ ਤੁਸੀਂ ਗੱਦਾਰੀ ਕੀਤੀ ਨਾ ਬਾਬਾ ਜੀ, ਇਹ ਗੱਦਾਰ ਨੇ।
ਮੀਂਹ ਵੀ ਨਾਲ ਹੀ ਆ ਗਿਆ ਜੀ।
ਆਓ ਸਿੰਘੋ, ਹੋਲਾ ਮਹੱਲਾ ਖੇਡੀਏ।
ਮੀਂਹ ਆ ਗਿਆ ਮਿੱਤਰੋ ਨਾਲ।
ਧੁੱਪੇ ਜਾਗੜ ਪਾਈ।
ਹੁਣ ਬਣੀ ਗੱਲ ਸਾਰੀ ਐ ਰੰਗੋ ਰੰਗ ਪ੍ਰੋਗਰਾਮ। ਬਾਬਾ ਜੀ ਰਹਿ ਗਏ ਆ।
ਚਾਚਾ ਜਕਾਰਾ, ਜਕਾਰਾ ਚਾਚਾ, ਜਕਾਰਾ।
ਕਰ ਜਾਵੇ, ਨਿਹਾਲ ਹੋ ਜਾਵੇ, ਸਰਦਾਰ ਨੌ ਨਿਹਾਲ ਸਿੰਘ ਜੀ ਦੇ ਚਰਨਾਂ ਨੂੰ ਭਾਵੇ।
ਹੁਣ ਕਾਫੀ ਪੈਂਡਾ ਇਹ ਕਰ ਲਿਆ ਨਾ ਇਹਨਾਂ ਨੇ, ਤਾਕੇ ਆ ਤੇ ਹੁਣ ਗੋਲ ਗੱਪੇ ਖਾਣ ਚੱਲੇ ਆ ਤਿੰਨੇ ਨੌਜਵਾਨ। ਗੋਲ ਗੱਪੇ ਖਾਣ ਚੱਲੇ ਲੋਕ। ਮਹੱਲਾ ਲੰਘਣ ਦੇ ਹਲੇ।
ਓਏ, ਉਹ ਜਿਹੜਾ ਬੁੱਢਾ ਜਿਹਾ ਟਾਰੀ ਨਹੀਂ ਆਉਂਦਾ, ਉਹ ਬੈਠਾ ਹੀ ਆਵੇ। ਉਹ ਆਵੇ ਨੇ ਨੀਲਾ ਪਾਇਆ ਤੇ ਸੌਣ ਡਿਆ ਈ।
ਹੋ ਕੇ ਅੱਗੇ ਜਾਣਾ ਆਪਾਂ। ਗੁਰੂ ਕੀ ਲਾਡਲੀ ਫੌਜ ਅ, ਹਾਥੀਆਂ ਤੇ ਸਜਦੀ ਹੋਈ ਆ ਰਹੀ ਹੈ ਸਵਾਰ ਹੋ ਕੇ। ਰੰਗ ਲੈ ਲਏ।
ਆ ਲਾ ਆਪਣਾ।
ਅਸੀਂ ਆਨੰਦਪੁਰ ਸਾਹਿਬ ਅ, ਗੁਰਦੁਆਰਾ ਸਾਹਿਬ ਦੇ ਸਾਹਮਣੇ ਜਾਂਦੇ ਹੈ। ਨਹੀਂ ਹੈਗਾ ਹੈ ਨਹੀਂ ਹੈਗਾ ਹੁਣ।
ਹੈ ਹੀ ਨਹੀਂ ਮੇਰੇ ਕੋਲ ਹੁਣ ਤੇ ਕਰਨਾ ਇੱਕ।
ਤੇਰਾ ਨਾਲ ਆਇਓ ਇੱਧਰ।
ਹੁਣ ਅਸੀਂ ਪੰਘੂੜਿਆਂ ਤੇ ਝੂਟੇ ਲੈਣੇ ਬਸ। ਹੁਣ ਅਸੀਂ ਇੱਥੇ ਸਾਰੇ ਫੋਟੋਆਂ ਦੇ ਖਿੱਚਣ, ਕੱਲਾ ਕੱਲਾ ਆਪਣਾ ਜਿਹੜੇ ਬੰਦੇ ਆ ਇਹ ਬੋਲਣਗੇ ਅੱਜ, ਕੋਈ ਆਪਣੇ ਵਿਚਾਰ ਸਾਂਝੇ ਕਰਨਗੇ।
ਪਹਿਲਾਂ ਉਮਰ ਦੇ ਹਿਸਾਬ ਨਾਲ, ਤਜਰਬੇ ਦੇ ਹਿਸਾਬ ਨਾਲ ਮੇਰਾ ਚਾਚਾ ਜੀ ਆ, ਇਹ ਪਹਿਲਾਂ ਪਹਿਲਾਂ ਬੋਲਣਗੇ। ਕੀ ਪੁੱਛਣਾ ਚਾਹੁੰਦੇ ਪੁੱਛੋ।
ਤੇ ਇਹ ਪਹਿਲੀ ਵਾਰ ਹੋਲਾ ਮਹੱਲਾ ਮਨਾਉਂਦੇ ਇਸ ਤਰ੍ਹਾਂ ਕਿ
ਨਹੀਂ ਨਹੀਂ ਬਾਬਾ ਜੀ, ਮਹਾਰਾਜ ਦੀ ਕਿਰਪਾ ਨਾਲ ਹੀ ਹਰ ਸਾਲ ਆਈਦਾ ਆ ਤੇ ਤਿੰਨ ਚਾਰ ਦਿਨ ਪਹਿਲਾਂ ਘਰੋਂ ਤੁਰ ਪਈਦਾ ਮਹਾਰਾਜ ਦੀ ਕਿਰਪਾ ਨਾਲ ਤੇ ਸਾਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਤੇ ਹੋਲੇ ਮਹੱਲੇ ਦੇ ਦਿਨ ਇੱਥੇ ਆ ਜਾਈਦਾ ਆ।
ਹੋਲਾ ਮਹੱਲਾ ਇੱਥੇ ਆ ਕੇ ਆਨੰਦ ਮਾਣੀਦਾ ਹੋਲੇ ਮਹੱਲੇ ਦਾ, ਸੰਗਤਾਂ ਦੇ ਦਰਸ਼ਨ ਕਰੀਦੇ ਆ।
ਤੇ ਆ ਚਾਰ ਕੇ ਚਾਰ ਪੰਜ ਸਾਲ ਚਾਰ ਪੰਜ ਸਾਲ ਹੋ ਗਏ ਆ ਤੇ ਬਾਬੇ ਦੀ ਕਿਰਪਾ ਨਾਲ ਆਉਂਦੇ ਆ ਤੇ ਬਾਬਾ ਏਦਾਂ ਹੀ ਕਿਰਪਾ ਕਰਦਾ ਰਹੇ, ਹਰ ਸਾਲ ਆਵਾਂਗੇ, ਹੋਰ ਸੰਗਤ ਨਾਲ ਲੈ ਕੇ ਆਵਾਂਗੇ।
ਲਿਆਵਾਂਗੇ।
ਤੁਸੀਂ ਬਾਬਾ ਜੀ ਨਾਲ ਆਓਗੇ ਤੇ ਸਾਡੀ ਕੋਈ
ਮੇਰੇ ਤਾਂ ਇਹ ਬਹੁਤ ਹੀ ਛੇੜਖਾਨੀਆਂ ਕਰਦੇ ਹੋਏ ਰੰਗ ਰੰਗ ਨਾਲ ਬੁਰਸ਼ ਕਰਾਉਣ ਡਏ ਆ ਚਾਚਾ ਜੀ ਹੋਣੀ, ਜਿਹਨਾਂ ਨੂੰ ਕਹਿ ਸਕਦੇ ਆ। ਆਹ ਵੇਖੋ
ਚੱਲ ਕਮੀਟਾ ਕਮੀਟਾ
ਏ ਕਾਲੇ ਐਤਕੀ ਮਤਲਬ ਵੀ ਹੁਣ ਮੀਂਹ ਵੀ ਆ ਗਿਆ ਤਾਂ ਮੀਂਹ ਵੀ ਬਹੁਤ ਤੇਜ਼ ਹੋ ਗਿਆ। ਹੁਣ ਅਸੀਂ ਚੱਲੇ ਆ। ਆਹ ਰੰਗ ਸਾਰੇ ਕੁੜਤੇ ਪਜਾਮਿਆਂ ਤੇ। ਅਸੀਂ ਚੱਲੇ ਹੁਣ ਦਰਸ਼ਨ ਕਰਨ, ਦੇਗ ਲੈ ਲਈ।
ਆ ਕੇ ਲਾਂਗਾ
ਏਦਾਂ ਹੀ ਜਾਣਾ ਜੀ। ਹਾਂ, ਪੱਗ ਦਾ ਹਾਲ ਚੈੱਕ ਕਰੋ। ਇਹ ਫੌਜੀ ਸਾਹਿਬ।
ਹਾਂ, ਇਹਦਾ ਪਲਸਤਰ ਕੀਤਾ ਨਾ ਪੇਚਾ ਜਾ ਉਹਦੇ ਵਿੱਚ। ਸਹੀ ਗੱਲ। ਤੂੰ ਬਚਦਾ ਜਾਂਦੇ, ਮੈਂ ਤੈਨੂੰ ਸਹੀ ਗੱਲ ਦੱਸਾਂ, ਤੇਰੇ ਇੱਟਾਂ ਮਾਰ ਕੇ ਤੇਰਾ ਅਸਲੀ ਰ- ਥੱਲੋਂ ਲਾ ਦਾਂਗੇ।
ਵਾਹਿਗੁਰੂ ਸਤਿਨਾਮ ਵਾਹਿਗੁਰੂ।
ਤੂੰ ਪੈਰ ਨਹੀਂ ਧੋ ਗਿਆ?
ਅੰਦਰ ਦਰਸ਼ਨ ਕਰਾਉਣੇ ਸੀ ਤੁਹਾਨੂੰ, ਪਰ ਜਦੋਂ ਕੈ- ਮੈਂ ਕੈਮਰਾ ਔਨ ਕੀਤਾ ਤੇ ਪਿੱਛੋਂ ਬਾਬਾ ਜੀ ਦੀ ਆਵਾਜ਼ ਪੈ ਗਈ ਵੀ ਕੈਮਰਾ ਫੋਨ ਬੰਦ ਕਰੋ। ਇਸ ਕਰਕੇ ਤੁਹਾਨੂੰ ਇਸ ਗੱਲ ਇਸ ਗੱਲ ਦੀ ਮਾਫੀ ਮੰਗਦੇ ਹਾਂ, ਨਹੀਂ ਕਰਾ ਪਾਏ। ਚਲੋ ਕੋਈ ਨਾ, ਪਰ ਬਾਹਰ ਦੀ ਤੁਸੀਂ ਕਰ ਸਕਦੇ।
ਫੋਟੋ ਬੜੀ ਸੋਹਣੀ ਆਈ। ਇਹਦਾ ਬੱਦਲ ਬਹੁਤ ਸੋਹਣੇ ਆਏ।
ਕਿਹੜੀ?
ਪਾਉਂ ਗਰੁੱਪ ਚ ਪਾ ਦੂੰ। ਓ ਨਾ ਕਾਲ।
ਆ ਦਾਗ ਪੈ ਗਏ ਹੁਣ।
ਉਧਰੋਂ ਦਰਸ਼ਨ ਕਰਕੇ ਹੁਣ ਕਿਲ੍ਹਾ ਕੇਸਗੜ੍ਹ ਸਾਹਿਬ ਚੱਲੇ ਆ।
ਚਲੋ ਜਾ ਲੰਗਰ ਖਾਈਏ ਘੈਂਟ ਜਿਹਾ।
ਲੰਗਰ।
ਵਾਹਿਗੁਰੂ ਵਾਹਿਗੁਰੂ। ਅਰਦਾਸਾਂ ਬੇਨਤੀ। ਹੋਲਾ ਮਹੱਲਾ ਖੇਡ ਕੇ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਕੇ ਥੋੜੀ ਜਿਹੀ ਭੁੱਖ ਵੀ ਮੰਗੀ ਮੰਗ ਕਰ ਰਿਹਾ ਲੰਗਰ ਦੀ।
ਲੱਗ ਗਈ।
ਸੋ
ਕਰ ਸਕਦੇ ਤੁਸੀਂ ਦਰਸ਼ਨ। ਇਹਦੇ ਲਾਗੇ ਬਸ ਫਿਰ ਜੇ ਤੁਸੀਂ ਅਜੂਬਾ ਵੇਖਣਾ ਚਾਹੋਗੇ, ਅਜੂਬਾ ਵਾ ਉਹ ਰਾਹ ਜਾਂਦਾ। ਇੱਧਰੋਂ ਦੀ ਵੀ ਜਾ ਸਕਦੇ ਤੇ ਫਿਰ ਜਾਂ ਉੱਧਰਲੀ ਸਾਈਡ ਤੋਂ ਉੱਧਰੋਂ ਉਤਰੇ ਉਤਰੀ ਦਾ ਨਾ ਜਦੋਂ ਉਦੋਂ ਪਾਰਕਿੰਗ ਦੀ ਸਾਈਡ ਤੋਂ ਨਾਲ ਨਾਲ ਦੀ ਉੱਧਰ ਉੱਧਰ ਚੱਲ ਜਾਈਦਾ।
ਚਿੱਟੀ ਆਉਣ ਡਈ ਆ ਮੇਰੀ ਖੇਜ ਦੇ ਨਾਲ। ਚਾਲੇ ਪਾਈਏ ਯਾਰ।
ਬੋਲੇ ਸੋ ਨਿਹਾਲ।
ਉਹ ਤਪ ਸਥਾਨ ਮਾਤਾ ਸਾਹਿਬ ਕੌਰ ਜੀ ਦਾ ਤੁਸੀਂ ਸਕਦੇ। ਹੁਣ ਅਸੀਂ ਚੱਲੇ ਹਾਂ ਲੰਗਰ ਛਕਣ। ਵਾਪਸੀ ਕਰ ਲਈ ਹੈ ਗੱਡੀਆਂ ਨਾਲ ਤੇ ਹੁਣ ਬਸ ਚੱਲੇ ਆ ਫਿਰ ਫਿਰ ਦੁਬਾਰਾ ਅਸੀਂ ਉੱਥੇ ਹੀ ਜਿੱਥੇ ਅਸੀਂ ਰਾਤ ਰੁਕੇ ਹਾਂ, ਫਿਰ ਉੱਥੇ ਰੁਕਣਾ। ਸੋ ਹੁਣ ਅਸੀਂ ਆ ਗਏ ਹਾਂ ਭੰਬੋਰ ਸਾਹਿਬ ਦੇ ਲਾਗੇ ਸਰਾਂ ਆ, ਉੱਥੇ ਆ ਗਏ ਹਾਂ ਹੁਣ। ਤੇ ਅੱਜ ਦਾ ਜਿਹੜਾ ਵਲੋਗ ਹੈ ਇੱਥੇ ਸਮਾਪਤ ਕੀਤਾ ਜਾਂਦਾ ਹੈ। ਤੇ ਕਿਵੇਂ ਦਾ ਲੱਗਾ ਕਮੈਂਟ ਦੇ ਵਿੱਚ ਜਰੂਰ ਦੱਸਣਾ, ਸ਼ੇਅਰ ਕਰਨਾ ਨਾ ਭੁੱਲਣਾ, ਸਬਸਕ੍ਰਾਈਬ ਜਰੂਰ ਕਰਨਾ।